ਔਖੇ ਪੈਂਡੇ ਰੱਬ ਨਾ ਮਿਲਿਆ, ਥੱਕ ਹਾਰ ਕੇ ਸੌਂ ਗਏ ਬੁੱਲਿਆ। ਔਖੇ ਪੈਂਡੇ ਰੱਬ ਨਾ ਮਿਲਿਆ, ਥੱਕ ਹਾਰ ਕੇ ਸੌਂ ਗਏ ਬੁੱਲਿਆ। ਮਸਤੀ ਦੇ ਵਿੱਚ ਉਮਰ ਗੁਜ਼ਰ ਗਈ, ਦੁਨੀਆ ਦੇ ਵਿੱਚ ਖੋ ਕੇ ਬੁੱਲਿਆ। ਤੇ ਦਿਨ ਲੰਘ ਗਏ ਨੇ ਸੁੱਖਾਂ ਵਾਲੇ, ਹਾਏ ਗ਼ਮਾਂ ਦੀ ਆ ਗਈ ਰਾਤ ਵੇ ਬੁੱਲਿਆ। ਕੱਲੀ ਜਾਨ ਤੇ ਘੁੱਪ ਹਨੇਰਾ, ਕੱਲੀ ਜਾਨ ਤੇ ਘੁੱਪ ਹਨੇਰਾ, ਹਾਏ ਸੰਗੀ ਛੱਡ ਕੇ ਰਾਹ ਵਿੱਚ ਵੇ ਬੁੱਲਿਆ, ਸੰਗੀ ਛੱਡ ਕੇ ਰਾਹ ਵਿੱਚ ਵੇ ਬੁੱਲਿਆ। ਹਰ ਵੇਲੇ ਤਾਂਘਾਂ ਦਿਲਬਰ ਦੀਆਂ, ਬੈਠੀ ਰੋ ਰੋ ਕਾਗ ਉਡਾਰਾਂ। ਫਾਲਾਂ ਪਾਵਾਂ ਕਾਸਦ ਭੇਜਾਂ, ਹੋ ਗਿਆ ਹਾਲ ਬਿਮਾਰਾਂ। ਤੇ ਯਾਰ ਬਾਝੋਂ ਹੁਣ ਜੀਵਨ ਕੂੜੇ, ਉਹ ਮੇਰੇ ਅੰਦਰ ਦਰਦ ਹਜ਼ਾਰਾਂ। ਉਹ ਸਾਈਂ ਗੁਲਾਮ ਫਰੀਦਾ, ਮੈਂ ਰੋਵਾਂ ਐਵੇਂ, ਹਾਏ ਜਿਵੇਂ ਵਿਛੜੀ ਕੂੰਜ ਕਤਾਰਾਂ, ਹਾਏ ਜਿਵੇਂ ਵਿਛੜੀ ਕੂੰਜ ਕਤਾਰਾਂ। ਦੁੱਖ ਦਰਦਾਂ ਦਾ ਤੋੜ ਵੀ ਕੋਈ ਨਹੀਂ, ਅੱਗ ਪਾਣੀ ਦਾ ਜੋੜ ਵੀ ਕੋਈ ਨਹੀਂ। ਦੁੱਖ ਦਰਦਾਂ ਦਾ ਤੋੜ ਵੀ ਕੋਈ ਨਹੀਂ, ਅੱਗ ਪਾਣੀ ਦਾ ਜੋੜ ਵੀ ਕੋਈ ਨਹੀਂ। ਚੰਗਾ ਹੋਵੇ ਤਾਂ ਇੱਕੋ ਕਾਫੀ ਬੁੱਲਿਆ, ਹਾਏ ਬਹੁਤੇ ਯਾਰਾਂ ਦੀ ਲੋੜ ਵੀ ਕੋਈ ਨਹੀਂ, ਉਹ ਬਹੁਤੇ ਯਾਰਾਂ ਦੀ ਲੋੜ ਵੀ ਕੋਈ ਨਹੀਂ। ਤੇ ਉੱਚੇ ਮਕਾਨਾਂ ਦੀਆਂ ਰੰਗਲੀਆਂ ਬਾਰੀਆਂ ਨੇ, ਤੇ ਰਾਤ ਦੇ ਸ਼ਿਕਾਰੀਆਂ ਨੇ ਜ਼ੁਲਫਾਂ ਸਵਾਰੀਆਂ ਨੇ। ਤੇ ਰਹਿਣਾ ਏ ਜ਼ਮੀਨ ਉੱਤੇ ਤੇ ਚੰਨ ਨਾਲ ਯਾਰੀਆਂ ਨੇ। ਉਹ ਦਿਲ ਬੇਈਮਾਨ ਦੀਆਂ ਲੰਬੀਆਂ ਉਡਾਰੀਆਂ ਨੇ, ਹਾਏ ਦਿਲ ਬੇਈਮਾਨ ਦੀਆਂ ਲੰਬੀਆਂ ਉਡਾਰੀਆਂ ਨੇ। ਤੇ ਇੱਕ ਅਜਬ ਸਵਾਦ ਜੁਦਾਈ ਏ, ਉਹ ਇਸ ਗੱਲ ਦੀ ਮੈਨੂੰ ਸਮਝ ਨਾ ਆਈ ਏ। ਜਾ ਪੁੱਛ ਕੇ ਵੇਖ ਪਰਦੇਸੀਆਂ ਤੋਂ, ਹਾਏ ਜਿੰਨਾ ਹਿਜਰਾਂ ਦੀ ਕੀਤੀ ਕਮਾਈ ਏ, ਓਏ ਜਿੰਨਾ ਹਿਜਰਾਂ ਦੀ ਕੀਤੀ ਕਮਾਈ ਏ। ਰੱਬ ਬੰਦੇ ਦੇ ਵਿੱਚ ਇੰਜ ਵਸਦਾ ਜਿਵੇਂ ਕੱਪੜੇ ਦੇ ਵਿੱਚ ਰੂੰ, ਆਪਣੇ ਆਪ ਨੂੰ ਵਾਜਾਂ ਮਾਰੇ ਤੇ ਆਪੇ ਕਰੇ ਹੂ ਹੂ।
ਤੇ ਜਿੱਦ ਕਰਦਾ ਏ, ਨਾ ਨਹੀਂ ਸੁਣਦਾ, ਸੋਹਣਾ ਏ ਨਾ ਤਾਂ ਨਹੀਂ ਸੁਣਦਾ। ਜੇ ਮੈਂ ਉਹਨੂੰ ਦਿਲ ਦਾ ਹਾਲ ਸੁਣਾਵਾਂ, ਜੇ ਮੈਂ ਉਹਨੂੰ ਦਿਲ ਦਾ ਹਾਲ ਸੁਣਾਵਾਂ, ਦੋ ਲਫ਼ਜ਼ਾਂ ਤੋਂ ਅਗਾਂਹ ਨਹੀਂ ਸੁਣਦਾ, ਦੋ ਲਫ਼ਜ਼ਾਂ ਤੋਂ ਅਗਾਂਹ ਨਹੀਂ ਸੁਣਦਾ। ਇੱਕ ਇੱਕ ਅੱਥਰੂ ਲੱਖ ਦਾ ਹੁੰਦਾ, ਜੇ ਉਹ ਸੋਹਣਾ ਤੱਕਦਾ ਹੁੰਦਾ, ਤੇ ਵੇਖਦਾ ਕਿਧਰੇ ਮੈਨੂੰ ਪਿਆਰ ਤੋਂ ਪਹਿਲਾਂ, ਕਿੰਜ ਸੀ ਮੈਂ ਹੱਸਦਾ ਹੁੰਦਾ, ਕਿੰਜ ਸੀ ਮੈਂ ਹੱਸਦਾ ਹੁੰਦਾ। ਚੜ੍ਹਦੇ ਸੂਰਜ ਢਲਦੇ ਦੇਖੇ, ਬੁਝਦੇ ਦੀਵੇ ਬਲਦੇ ਦੇਖੇ, ਤੇ ਹੀਰੇ ਦਾ ਕੋਈ ਮੁੱਲ ਨਾ ਤਾਰੇ, ਖੋਟੇ ਸਿੱਕੇ ਚੱਲਦੇ ਦੇਖੇ। ਤੇ ਜਿਨ੍ਹਾਂ ਦਾ ਨਾ ਜੱਗ ਉੱਤੇ ਕੋਈ, ਉਹ ਵੀ ਪੁੱਤਰ ਪਲਦੇ ਦੇਖੇ। ਉਹਦੀ ਰਹਿਮਤ ਦੇ ਨਾਲ ਹਾਏ ਬੰਦੇ ਪਾਣੀ ਉੱਤੇ ਚੱਲਦੇ ਦੇਖੇ। ਤੇ ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਉਹ ਮੈਂ ਤਾਂ ਪੱਥਰ ਦਿਲ ਗਲਦੇ ਵੇਖੇ। ਤੇ ਜਿਨ੍ਹਾਂ ਨੇ ਕਦਰ ਨਾ ਕੀਤੀ ਰੱਬ ਦੀ, ਉਹ bulleh shah ਹੱਥ ਖਾਲੀ ਉਹ ਮਲਦੇ ਵੇਖੇ, ਹੱਥ ਖਾਲੀ ਉਹ ਮਲਦੇ ਦੇਖੇ। ਤੇ ਦੋ ਘੜੀਆਂ ਰੁਕ ਜਾ ਤਕਦੀਰੇ, ਮੈਨੂੰ ਲੱਗੀਆਂ ਤੋੜ ਨਿਭਾ ਲੈਣ ਦੇ। ਅੱਜ ਮੁੱਕਦੇ ਹੋਏ ਸਾਵਾਂ ਨੂੰ ਹਾਏ ਦਿਲ ਦੇ ਦੋ ਬੋਲ ਸੁਣਾ ਲੈਣ ਦੇ। ਤੇ ਉਹਨੇ ਸਾਰੀ ਹਯਾਤੀ ਅਜਮਾਇਆ ਏ, ਅੱਜ ਮੈਨੂੰ ਯਾਰ ਅਜਮਾ ਲੈਣ ਦੇ। ਤੇ ਮੈਂ ਜਾਨ ਹਵਾਲੇ ਕਰ ਦੇਵਾਂ, ਹਾਏ ਇਸ ਜਾਨ ਦਾ ਮਾਲਕ ਆ ਲੈਣ ਦੇ। ਤੇ ਗੱਲਾਂ ਚੋਂ ਗੱਲ ਤਾਂ ਕੋਈ ਨਹੀਂ ਸੀ, ਗੱਲਾਂ 'ਚ ਗੱਲ ਤਾਂ ਕੋਈ ਨਹੀਂ ਸੀ, ਤੁਸੀਂ ਐਵੇਂ ਗੱਲ ਦੀ ਗੱਲ ਬਣਾ ਛੱਡੀ। ਅਸੀਂ ਜਿੰਨੀ ਵੀ ਗੱਲ ਮੁਕਾਉਂਦੇ ਰਹੇ, ਤੁਸੀਂ ਓਨੀ ਹੀ ਗੱਲ ਵਧਾ ਛੱਡੀ। ਅਸਾਂ ਨਿੱਤ ਖਲੂਸੀ ਦੀ ਛਾਂ ਕੀਤੀ, ਓਏ ਤੁਸਾਂ ਝਿੜਕਾਂ ਨਾਲ ਵੰਝਾ ਛੱਡੀ। ਤੇ ਅਸਾਂ ਲੋਕਾਂ ਨਾਲ ਮੁਕਾਉਂਦੇ ਰਹੇ, ਤੁਸਾਂ ਤੇ ਸਾਡੇ ਨਾਲ ਮੁਕਾ ਛੱਡੀ। ਤੇ ਦੋ ਘੜੀਆਂ ਰੁਕ ਜਾ ਤਕਦੀਰੇ, ਹਾਏ ਮੈਨੂੰ ਲੱਗੀਆਂ ਤੋੜ ਨਿਭਾ ਲੈਣ ਦੇ। ਤੇ ਅੱਜ ਮੁੱਕਦੇ ਹੋਏ ਸਾਵਾਂ ਨੂੰ ਦੋ ਦਿਲ ਦੇ ਬੋਲ ਸੁਣਾ ਲੈਣ ਦੇ, ਦੋ ਦਿਲ ਦੇ ਬੋਲ ਸੁਣਾ ਲੈਣ ਦੇ।
ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ ਇੱਕ ਹੋਰ ਖੂਬਸੂਰਤ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।